ਸਤਿ ਸ਼੍ਰੀ ਅਕਾਲ ਜੀ, Kirti Punjab ਚੈਨਲ ਉੱਤੇ ਆਪ ਸਭ ਦਾ ਸਵਾਗਤ ਹੈ। ਝੋਨੇ ਦੀ ਵਾਢੀ ਸ਼ੁਰੂ ਹੋ ਚੁੱਕੀ ਹੈ। ਅਗੇਤੀਆਂ ਵੈਰਾਈਟੀਆਂ ਲਗਭਗ ਵੱਢੀਆਂ ਜਾ ਚੁੱਕੀਆਂ ਨੇ ਤੇ ਉਹਨਾਂ ਦਾ ਝਾੜ ਹੈ ਜਿਹੜਾ ਉਹ ਆਪਣੇ ਸਾਹਮਣੇ ਆ ਚੁੱਕਿਆ ਹੈ। ਤੇ ਕਿਸਾਨ ਭਰਾਵੋ, ਇਸ ਵਾਰ ਝਾੜ ਹੈ ਜਿਹੜਾ ਉਹ ਕੋਈ ਬਹੁਤਾ ਵਧੀਆ ਨਹੀਂ ਆ ਰਿਹਾ। ਪੈਂਹਠ ਮਣ ਤੋਂ ਲੈ ਕੇ ਪਝੱਤਰ ਮਣ ਤੱਕ ਝੋਨਿਆਂ ਦੀ ਜਿਹੜੀ ਔਸਤ ਹੈ ਉਹ ਪੈ ਰਹੀ ਹੈ। ਤੇ ਹੁਣ ਕਿਸਾਨ ਵੀਰਾਂ ਦੀ ਜਿਹੜੀ ਆਸ ਹੈ ਉਹ ਪਛੇਤੀਆਂ ਝੋਨੇ ਦੀਆਂ ਵੈਰਾਈਟੀਆਂ ਤੇ ਨਿਰਭਰ ਹੈ ਕਿ ਹੋ ਸਕਦਾ ਸ਼ਾਇਦ ਪਛੇਤੀਆਂ ਵੈਰਾਈਟੀਆਂ ਨੇ ਜਿਹੜੀਆਂ ਝੋਨੇ ਦੀਆਂ, ਉਹਨਾਂ ਦੇ ਝਾੜ ਹੈ ਜਿਹੜੇ ਉਹ ਚੰਗੇ ਆਉਣ। ਕਿਸਾਨ ਭਰਾਵੋ, ਆਪਾਂ ਇਸ ਵੀਡੀਓ ਵਿੱਚ ਹੁਣ ਵੱਢੀਆਂ ਜਾਣ ਵਾਲੀਆਂ ਵੈਰਾਈਟੀਆਂ ਦੇ ਝਾੜ ਦਾ ਨਿਰੀਖਣ ਕਰਾਂਗੇ ਜੀ। ਆਪਾਂ ਕੋਸ਼ਿਸ਼ ਕੀਤੀ ਹੈ ਕਿ ਲਗਭਗ ਸਾਰੀਆਂ ਮਸ਼ਹੂਰ ਵੈਰਾਈਟੀਆਂ ਲੈ ਸਕੀਏ। ਇੱਕ ਆਪਾਂ ਝਾੜ ਦੀ ਔਸਤ ਕੱਢਾਂਗੇ। ਉਹ ਔਸਤ ਕੱਢਣ ਦੇ ਤਰੀਕੇ ਮੈਂ ਤੁਹਾਨੂੰ ਦੱਸ ਦਿੰਦਾ ਜੀ। ਪਹਿਲਾਂ ਆਪਾਂ ਇਹ ਜਿੰਨੀਆਂ ਵੀ ਮਸ਼ਹੂਰ ਵੈਰਾਈਟੀਆਂ ਨੇ ਉਹਨਾਂ ਦੀਆਂ ਆਪਾਂ ਮੁੰਜਰਾਂ ਇਕੱਠੀਆਂ ਕੀਤੀਆਂ ਨੇ ਵੱਖ-ਵੱਖ ਵਾਹਣਾਂ ਦੇ ਵਿੱਚੋਂ। ਕੁਛ ਕੁ ਮੁੰਜਰਾਂ ਵੱਟ ਦੇ ਕੋਲੋਂ ਜਾਂ ਬਾਹਰਲੇ ਪਾਸਿਓਂ ਲਈਆਂ ਗਈਆਂ ਨੇ ਤੇ ਬਾਕੀ ਕੁਛ ਮੁੰਜਰਾਂ ਵਾਹਣ ਦੇ ਵਿੱਚੋਂ ਲਈਆਂ ਗਈਆਂ ਨੇ। ਉਹਨਾਂ ਦੇ ਦਾਣੇ ਗਿਣ ਕੇ ਤੇ ਉਹਨਾਂ ਦੀ ਇੱਕ ਐਵਰੇਜ ਕੱਢੀ ਗਈ ਆ। ਉਸ ਦੇ ਨਾਲ ਨਾਲ ਸਾਰੀਆਂ ਹੀ ਵੈਰਾਈਟੀਆਂ ਦੀਆਂ ਸ਼ਾਖਾਵਾਂ ਜਾਂ ਜਿਹਨੂੰ ਟਿਲਰਸ ਕਹਿ ਦਿੰਦੇ ਆ, ਉਹਨਾਂ ਦੀ ਆਪਾਂ ਐਵਰੇਜ ਲਈ ਆ। ਤੇ ਉਸ ਦੇ ਨਾਲ ਹੀ ਜਿਹੜਾ ਮੇਨ ਤੀਸਰਾ ਪੱਖ ਹੈ, ਦਾਣੇ ਦਾ ਵਜ਼ਨ ਕਿੰਨਾ ਹੈ। ਵੱਖੋ ਵੱਖ ਵੈਰਾਈਟੀਆਂ ਦਾ ਦਾਣੇ ਦਾ ਜਿਹੜਾ ਵਜ਼ਨ ਹੈ ਉਹ ਵੱਖੋ ਵੱਖਰਾ ਹੁੰਦਾ ਹੈ। ਤੇ ਇਹਨਾਂ ਸਾਰੇ ਹੀ ਤੱਤਾਂ ਨੂੰ ਰਲਾ ਕੇ ਆਪਾਂ ਇੱਕ ਸਰਵੇ ਕੀਤਾ ਹੈ, ਜਿਸ ਦੇ ਨਾਲ ਆਪਾਂ ਐਂਡ ਤੇ ਰਿਜ਼ਲਟ ਕੱਢਾਂਗੇ ਕਿ ਇਸ ਸਾਲ ਕਿਹੜੀ ਵੈਰਾਈਟੀ ਦਾ ਝਾੜ ਹੈ ਜਿਹੜਾ ਉਹ ਟੌਪ ਕਰੇਗਾ। ਆਪਾਂ ਜੇ ਦਾਣਿਆਂ ਦੀ ਗੱਲ ਕਰੀਏ ਤਾਂ ਮੁੰਜਰਾਂ ਦੇ ਵਿੱਚ ਸਭ ਤੋਂ ਵੱਧ ਕਿਹੜੀਆਂ ਵੈਰਾਈਟੀਆਂ ਦੇ ਨੇ, ਤਾਂ ਪਹਿਲੀਆਂ ਪੰਜ ਵੈਰਾਈਟੀਆਂ ਸਾਵਾ ਤਿਹੱਤਰ ਜ਼ੀਰੋ ਇੱਕ, ਅਠਾਈ ਪੀ ਸਤਾਹਠ, ਪੀ ਆਰ ਇੱਕ ਸੌ ਬੱਤੀ, Dogar Pusa ਤੇ ਪੀਲੀ ਫੂਸਾ। ਇਹ ਪੰਜ ਵੈਰਾਈਟੀਆਂ ਨੇ ਜਿਨ੍ਹਾਂ ਦੇ ਮੁੰਜਰਾਂ ਦੇ ਵਿੱਚ ਦਾਣੇ ਆ ਜਿਹੜੇ ਉਹ ਬਾਕੀ ਵੈਰਾਈਟੀਆਂ ਨਾਲੋਂ ਜ਼ਿਆਦਾ ਵੇਖਣ ਨੂੰ ਮਿਲੇ ਨੇ। ਹੁਣ ਇਕੱਲੇ ਦਾਣਿਆਂ ਨਾਲ ਇਹ ਤੈਅ ਨਹੀਂ ਹੁੰਦਾ ਕਿ ਇਹ ਵੈਰਾਈਟੀ ਦਾ ਝਾੜ ਵੀ ਚੰਗਾ ਰਹੇਗਾ। ਦਾਣਿਆਂ ਦੇ ਨਾਲ ਨਾਲ ਉਹ ਦਾਣੇ ਕਿੰਨੇ ਨਿੱਗਰ ਨੇ, ਉਹਨਾਂ ਦਾ ਵਜ਼ਨ ਕਿੰਨਾ ਹੈ, ਉਹ ਵੀ ਕਿਤੇ ਨਾ ਕਿਤੇ ਡਿਪੈਂਡ ਕਰਦਾ ਹੈ। ਤੇ ਜਿਹੜਾ ਦਾਣਿਆਂ ਦਾ ਵਜ਼ਨ ਹੈ ਉਹ ਆਪਾਂ ਸਾਇੰਟੀਫਿਕ ਤਰੀਕੇ ਨਾਲ ਜਾਂ ਟੈਕਨੀਕਲ ਤਰੀਕੇ ਨਾਲ ਕਹੀਏ ਤਾਂ ਹਜ਼ਾਰ ਦਾਣੇ ਦਾ ਵਜ਼ਨ ਕੀਤਾ ਜਾਂਦਾ ਹੈ, ਜਿਹੜਾ ਆਮ ਝੋਨੇ ਦਾ ਛੱਬੀ ਗ੍ਰਾਮ ਤੋਂ ਲੈ ਕੇ ਤੀਹ ਗ੍ਰਾਮ ਦੇ ਵਿੱਚ ਔਸਤ ਆਉਂਦੀ ਹੈ। ਆਪਾਂ ਵੀ ਇਹਨਾਂ ਸਾਰੀਆਂ ਵੈਰਾਈਟੀਆਂ ਦਾ ਹਜ਼ਾਰ ਦਾਣੇ ਦਾ ਵਜ਼ਨ ਕੀਤਾ ਹੈ ਜੀ, ਤੇ ਉਸ ਤੋਂ ਪਤਾ ਆਪਾਂ ਨੂੰ ਇਹ ਲੱਗੇਗਾ ਕਿ ਕਿਹੜੀ ਵੈਰਾਈਟੀ ਦਾ ਦਾਣਾ ਹੈ ਜਿਹੜਾ ਉਹ ਜ਼ਿਆਦਾ ਨਿੱਗਰ ਹੈ। ਤੇ ਕਿਸਾਨ ਭਰਾਵੋ, ਮੇਨ ਜਿਹੜੀ ਝਾੜ ਦੀ ਗੇਮ ਹੈ ਉਹ ਆਪਣੀ ਇਸ ਦਾਣੇ ਦੇ ਵਜ਼ਨ ਤੇ ਹੀ ਘੁੰਮਦੀ ਆ। ਜਿਹੜੀ ਵੈਰਾਈਟੀ ਦਾ ਦਾਣਾ ਜ਼ਿਆਦਾ ਵਜ਼ਨਦਾਰ ਹੋਇਆ ਉਹਦਾ ਝਾੜ ਵੀ ਆਟੋਮੈਟਿਕਲੀ ਜ਼ਿਆਦਾ ਹੋਊਗਾ। ਹੁਣ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਪਹਿਲੀਆਂ ਪੰਜ ਟੌਪ ਦੀਆਂ ਵੈਰਾਈਟੀਆਂ ਜਿਨ੍ਹਾਂ ਦੇ ਦਾਣਿਆਂ ਦਾ ਵਜ਼ਨ ਜ਼ਿਆਦਾ ਹੈ ਉਹ ਹੈ ਜੀ ਪੂਸਾ ਚੁਤਾਲੀ, ਪੀ ਆਰ ਇੱਕ ਸੌ ਬੱਤੀ, ਸਟਾਰ ਸੱਤ ਸੌ ਤੇਰਾਂ, ਪੀ ਆਰ ਇੱਕ ਸੌ ਪੱਚੀ ਤੇ ਡੋਗਰ ਫੂਸਾ। ਹੁਣ ਇਹਨਾਂ ਦੋਵਾਂ ਪੱਖਾਂ ਨੂੰ ਰੱਖਦੇ ਹੋਏ ਆਪਾਂ ਨਾਲ ਇਹਨਾਂ ਵੈਰਾਈਟੀਆਂ ਦੀਆਂ ਸ਼ਾਖਾਵਾਂ ਗਿਣਦੇ ਹਾਂ ਤੇ ਸ਼ਾਖਾਵਾਂ ਤੋਂ ਇਸ ਵਾਰ ਇਹ ਪਤਾ ਲੱਗਾ ਹੈ ਕਿ ਹੋ ਸਕਦਾ ਵੱਟ ਦੇ ਨਾਲ ਤੁਹਾਡੇ ਤੀਹ ਵੀ ਹੋਣ, ਪਰ ਜੇ ਆਪਾਂ ਵਿੱਚ ਵੜ ਕੇ ਸਾਰੇ ਨੋਟ ਕਰੀਏ ਤਾਂ ਆਪਣੀ ਜਿਹੜੀ ਐਵਰੇਜ ਆ ਉਹ ਪੰਦਰਾਂ ਸੋਲਾਂ ਸ਼ਾਖਾਵਾਂ ਦੀ, ਪੰਦਰਾਂ ਸੋਲਾਂ ਟਿਲਰਸ ਦੀ ਨਿਕਲਦੀ ਹੈ। ਕਿਸਾਨ ਭਰਾਵੋ, ਦਾਣਿਆਂ ਨੂੰ ਦੇਖਦੇ ਹੋਏ ਬੂਟੇ ਦੀਆਂ ਕਿੰਨੀਆਂ ਸ਼ਾਖਾਵਾਂ ਨੇ ਤੇ ਦਾਣਿਆਂ ਦਾ ਵਜ਼ਨ ਕਿੰਨਾ ਹੈ ਉਸ ਨੂੰ ਦੇਖਦੇ ਹੋਏ ਤੇ ਨਾਲ ਦੀ ਨਾਲ ਕਿਹੜੀ ਵੈਰਾਈਟੀ ਨੂੰ ਕਿੰਨੀ ਕੁ ਬਿਮਾਰੀ ਹੈ, ਕਿੰਨਾ ਕੁ ਹਲਦੀ ਰੋਗ ਹੈ, ਫੋਕ ਹੈ, ਉਹਨੂੰ ਦੇਖਦੇ ਹੋਏ ਆਪਾਂ ਇਹ ਰਿਜ਼ਲਟ 'ਤੇ ਆਏ ਹਾਂ ਕਿ ਇਸ ਸਾਲ ਸਭ ਤੋਂ ਵੱਧ ਝਾੜ ਦੇਣ ਵਾਲੀਆਂ ਦੋ ਵੈਰਾਈਟੀਆਂ ਜੀ, ਡੋਗਰ ਪੂਸਾ ਤੇ ਪੀ ਆਰ ਇੱਕ ਸੌ ਬੱਤੀ। ਇਹਨਾਂ ਦੋਹਾਂ ਹੀ ਵੈਰਾਈਟੀਆਂ ਦਾ ਜਿਹੜਾ ਝਾੜ ਹੈ ਉਹ ਤੇਤੀ ਕੁਆਂਟਲ ਤੋਂ ਲੈ ਕੇ ਚੌਂਤੀ ਕੁਆਂਟਲ ਦੇ ਆਸ-ਪਾਸ ਰਹੇਗਾ। ਉਸ ਤੋਂ ਬਾਅਦ ਦੂਸਰੇ ਨੰਬਰ 'ਤੇ ਸਾਵਾ ਤਿਹੱਤਰ ਜ਼ੀਰੋ ਇੱਕ ਤੇ ਅਠਾਈ ਪੀ ਸਤਾਹਠ, ਇਹ ਦੋਨੋਂ ਹਾਈਬ੍ਰਿਡ ਵੈਰਾਈਟੀਆਂ ਨੇ। ਇਹਨਾਂ ਦੋਹਾਂ ਹੀ ਵੈਰਾਈਟੀਆਂ ਦਾ ਜਿਹੜਾ ਝਾੜ ਹੈ ਇਸ ਸਾਲ ਉਹ ਇਕੱਤੀ ਕੁਆਂਟਲ ਤੋਂ ਲੈ ਕੇ ਤੇਤੀ ਕੁਆਂਟਲ ਤੱਕ ਰਹੇਗਾ। ਤੀਸਰੇ ਨੰਬਰ 'ਤੇ ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਇਕੱਤੀ, Supreme ਇੱਕ ਸੌ ਦਸ, Peeli Pusa, Pusa ਚੁਤਾਲੀ, ਪੀ ਆਰ ਇੱਕ ਸੌ ਛੱਬੀ, ਇਹਨਾਂ ਸਾਰੀਆਂ ਹੀ ਵੈਰਾਈਟੀਆਂ ਦਾ ਜਿਹੜਾ ਝਾੜ ਹੈ ਉਹ ਅਠਾਈ ਕੁਆਂਟਲ ਤੋਂ ਲੈ ਕੇ ਸਾਢੇ ਇਕੱਤੀ ਕੁਆਂਟਲ ਤੱਕ ਰਹੇਗਾ। ਚੌਥੇ ਨੰਬਰ 'ਤੇ ਪੀ ਆਰ ਇੱਕ ਸੌ ਚੌਦਾਂ, ਪੀ ਆਰ ਇੱਕ ਸੌ ਬਾਈ, ਪੀ ਆਰ ਇੱਕ ਸੌ ਪੱਚੀ, Punjab number one, Staragriseeds ਸੱਤ ਸੌ ਤੇਰਾਂ ਤੇ ਸੀ ਆਰ ਤਿੰਨ ਸੌ ਇੱਕੀ, ਇਹਨਾਂ ਸਾਰੀਆਂ ਹੀ ਵੈਰਾਈਟੀਆਂ ਦਾ ਝਾੜ ਹੈ ਜੋ ਉਹ ਛੱਬੀ ਕੁਆਂਟਲ ਤੋਂ ਲੈ ਕੇ ਤੀਹ ਕੁਆਂਟਲ ਤੱਕ ਰਹੇਗਾ। ਇਹ ਤਾਂ ਸੀ ਜੀ ਸਰਵੇ ਜਿਹੜਾ ਕੁਝ ਜ਼ਰੂਰੀ ਪੱਖਾਂ ਨੂੰ ਦੇਖਦੇ ਹੋਏ ਆਪਾਂ ਕੀਤਾ ਹੈ। ਹੋ ਸਕਦਾ ਏਰੀਏ ਮੁਤਾਬਕ ਤੁਹਾਡੇ ਕੋਈ ਹੋਰ ਵੈਰਾਈਟੀ ਚੰਗਾ ਝਾੜ ਦੇ ਜਾਵੇ, ਤਾਂ ਤੁਸੀਂ ਕਮੈਂਟਾਂ ਵਿੱਚ ਆਪਣੀ ਫਸਲ ਦਾ ਝਾੜ ਹੈ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਕਿਸਾਨ ਭਰਾ ਹੁਣ ਤੋਂ ਇਹਨਾਂ ਗੱਲਾਂ ਬਾਰੇ ਗੌਰ ਕਰ ਸਕਣ ਤੇ ਆਪਾਂ ਆਪਣੇ ਅਗਲੇ ਸਾਲ ਦੀ ਵਿਉਂਤਬੰਦੀ ਕਰ ਸਕੀਏ। ਜਿਹੜੀ ਵੈਰਾਈਟੀ ਆਪਾਂ ਨੂੰ ਚੰਗੀ ਲੱਗਦੀ ਹੈ ਆਪਾਂ ਉਸ ਦਾ ਬੀਜ ਹੱਥ ਝਾੜ ਕੇ ਆਪਣਾ ਰੱਖ ਸਕੀਏ। ਤੇ ਦੂਸਰਾ, ਵੱਧ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਤੇ ਘੱਟ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਦੇ ਝਾੜ ਦਾ ਜਿਹੜਾ ਅੰਤਰ ਹੈ ਉਹ ਕਿਤੇ ਨਾ ਕਿਤੇ ਆਪਾਂ ਗੌਰ ਵਿੱਚ ਰੱਖੀਏ ਤਾਂ ਕਿ ਆਪਾਂ ਅਗਲੇ ਸਾਲ ਦੀ ਜਿਹੜੀ ਵਿਉਂਤਬੰਦੀ ਹੈ ਉਹ ਬਣਾ ਸਕੀਏ। ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਸੀਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।